ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ gurdev singh kaunke ਕਥਿਤ ਕਤਲ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਪਹਿਲੀ ਸੁਣਵਾਈ ਕਰ ਦਿੱਤੀ ਗਈ ਹੈ ਔਰ ਅਗਲੀ ਸੁਣਵਾਈ ਦੀ ਤਰੀਕ ਪਾ ਦਿੱਤੀ ਗਈ ਹੈ। ਦਰਅਸਲ ਪਹਿਲੀ ਸੁਣਵਾਈ ਦੇ ਵਿੱਚ ਨੋਟਿਸ ਜਾਰੀ ਹੋਏ ਨੇ, ਦੋ ਨੋਟਿਸ ਜਾਰੀ ਕੀਤੇ ਗਏ ਨੇ ਔਰ ਇਹਨਾਂ ਨੋਟਿਸਸ ਦੇ ਜ਼ਰੀਏ ਸਰਕਾਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਔਰ ਨਾਲ ਦੀ ਨਾਲ ਤਤਕਾਲੀ ਪੁਲਿਸ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਤਤਕਾਲੀ ਪੁਲਿਸ ਅਧਿਕਾਰੀ ਜਿਹੜੇ ਕਾਉਂਕੇ ਕਥਿਤ ਕਤਲ ਮਾਮਲੇ ਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਖਿਲਾਫ ਇਹ ਸ਼ਿਕਾਇਤ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਸੀ, ਉਹਨਾਂ ਦੇ ਮੁਤਾਲਕ ਹੁਣ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕੀ ਨਾਮ ਇਸ ਸ਼ਿਕਾਇਤ ਦੇ ਵਿੱਚ ਲਿਖੇ ਗਏ ਸਨ ਔਰ ਇਹ ਸ਼ਿਕਾਇਤ ਜਿਹੜੀ ਸੀ, ਇਹ ਪਟੀਸ਼ਨ ਜਿਹੜੀ ਸੀਗੀ, ਇਹ ਜਥੇਦਾਰ ਕਾਉਂਕੇ ਦੇ ਪਰਿਵਾਰ ਦੇ ਵੱਲੋਂ ਪਾਈ ਗਈ ਸੀ। ਐਸਜੀਪੀਸੀ ਦੀ ਮਦਦ ਦੇ ਨਾਲ ਹਾਈ ਕੋਰਟ ਤੱਕ ਪਹੁੰਚ ਕੀਤੀ ਗਈ ਸੀ, ਜਿਸ ਤੋਂ ਬਾਅਦ ਪਹਿਲੀ ਸੁਣਵਾਈ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਕਰ ਦਿੱਤੀ ਜਾਂਦੀ ਹੈ ਔਰ ਇਸ ਤੋਂ ਬਾਅਦ ਨੌ ਅਪ੍ਰੈਲ ਤੱਕ ਦਾ ਸਮਾਂ ਜਿਹੜਾ ਆ ਉਹ ਅੱਗੇ ਪਾ ਦਿੱਤਾ ਗਿਆ। ਨੌ ਅਪ੍ਰੈਲ ਨੂੰ ਹੁਣ ਅਗਲੀ ਤਰੀਕ ਜਿਹੜੀ ਆ ਉਹ ਮੁਕੱਰਰ ਕੀਤੀ ਗਈ ਹੈ, ਪਰ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਨੋਟਿਸ ਜਾਰੀ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਬਕਾ ਕਾਰਜਕਾਰੀ ਜਥੇਦਾਰ ਭਾਈ gurdev singh kaunke ਕਥਿਤ ਕਤਲ ਮਾਮਲਾ ਜਿਹੜਾ ਆ ਉਹ ਉਦੋਂ ਜ਼ਿਆਦਾ ਭਖਿਆ ਜਦੋਂ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆਉਂਦੀ ਹੈ, ਉਹ ਜਨਤਕ ਤੌਰ ਦੇ ਉੱਤੇ ਸਾਹਮਣੇ ਆਉਂਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਵੀ ਇਸ ਰਿਪੋਰਟ ਦੇ ਸਾਹਮਣੇ ਆਉਣ ਦੀਆਂ ਗੱਲਾਂ ਹੁੰਦੀਆਂ ਨੇ, ਪਰ ਹੁਣ ਜਨਤਕ ਤੌਰ ਦੇ ਉੱਤੇ ਇਹ ਰਿਪੋਰਟ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਨੂੰ ਉਭਾਰਿਆ ਗਿਆ ਔਰ ਸਿਆਸੀ ਪੱਧਰ ਦੇ ਉੱਤੇ ਵੀ ਇਸ ਮਾਮਲੇ ਦੇ ਨਾਲ ਸਿਆਸਤਦਾਨ ਜੁੜਦੇ ਨਜ਼ਰ ਆ ਰਹੇ ਸਨ। ਖੈਰ, ਇਸ ਮਾਮਲੇ ਨੂੰ ਲੈ ਕੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਉਂਕੇ ਪਰਿਵਾਰ ਦੇ ਨਾਲ ਮਿਲ ਕੇ ਅੱਗੇ ਚੱਲਣ ਦਾ ਫੈਸਲਾ ਕੀਤਾ ਤੇ ਉਸ ਤੋਂ ਬਾਅਦ ਇੱਕ ਸ਼ਿਕਾਇਤ ਦਾਇਰ ਕੀਤੀ ਗਈ। ਸ਼ਿਕਾਇਤ ਜਿਹੜੀ ਹੈ ਉਹ ਜਥੇਦਾਰ ਭਾਈ gurdev singh kaunke ਦੇ ਪਤਨੀ ਦੇ ਵੱਲੋਂ, ਯਾਨੀ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਾਇਰ ਕੀਤੀ ਗਈ ਸੀ ਔਰ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਅੱਗੇ ਮਾਮਲਾ ਸ਼ੁਰੂ ਹੋਇਆ ਸੀ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹੜੀ ਖਾਸ ਤੌਰ ਦੇ ਉੱਤੇ ਕਾਨੂੰਨੀ ਪੱਖ ਜਿਹੜਾ ਉਹ ਵੇਖੇਗੀ। ਪੰਜ ਸੀਨੀਅਰ ਵਕੀਲਾਂ ਦੀ ਜਿਹੜੀ ਹੈ ਇੱਕ ਕਮੇਟੀ ਬਣਾਈ ਗਈ ਸੀ, ਜਿਸ ਦੀ ਅਗਵਾਈ ਜਿਹੜੀ ਹੈ ਉਹ ਭਗਵੰਤ ਸਿੰਘ ਸਿਆਲਕਾ ਕਰ ਰਹੇ ਸਨ ਔਰ ਉਸੇ ਕਮੇਟੀ ਦੇ ਆਧਾਰ ਦੇ ਉੱਤੇ ਇਸ ਮਾਮਲੇ ਨੂੰ ਅੱਗੇ ਤੋਰਿਆ ਗਿਆ, ਇਸ ਮਾਮਲੇ ਦੀ ਪੈਰਵੀ ਕੀਤੀ ਜਾ ਰਹੀ ਹੈ। ਔਰ ਜੇ ਇਸ ਮਾਮਲੇ ਦੀ ਖਾਸ ਤੌਰ ਦੇ ਉੱਤੇ ਗੱਲ ਕਰੀਏ, ਜਥੇਦਾਰ ਭਾਈ gurdev singh kaunke ਦੇ ਕਥਿਤ ਕਤਲ ਮਾਮਲੇ ਦਾ ਜਿਹੜਾ ਇਹ ਪੂਰਾ ਨਿਚੋੜ ਹੈਗਾ, ਪਹਿਲੀ ਸੁਣਵਾਈ ਦੇ ਵਿੱਚ ਇਹ ਕੱਢਿਆ ਗਿਆ ਕਿ ਨੋਟਿਸ ਜਾਰੀ ਹੋਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਵੀ ਗੱਲ ਜਿਹੜੀ ਆ ਉਹ ਸਾਹਮਣੇ ਆਈ ਹੈ ਕਿ ਉਸ ਵੇਲੇ ਜਦੋਂ ਇਹ ਮਾਮਲਾ ਚੱਲ ਰਿਹਾ ਸੀ ਤੇ ਗਲਤ ਹਲਫਨਾਮੇ ਜਿਹੜੇ ਨੇ ਉਹ ਦਾਇਰ ਕੀਤੇ ਗਏ ਅਦਾਲਤ ਦੇ ਵਿੱਚ, ਸਗੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ gurdev singh kaunke police ਦੀ ਹਿਰਾਸਤ ਦੇ ਵਿੱਚ ਸੀ ਹੀ ਨਹੀਂ, ਜਦਕਿ ਉਹ ਪੁਲਿਸ ਦੇ ਕੋਲ ਹੀ ਸੀਗੇ ਔਰ ਉੱਥੇ ਕਥਿਤ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਕਤਲ ਕਰਕੇ ਤੇ ਉਹਨਾਂ ਨੂੰ ਸਿੱਟ ਦਿੱਤਾ ਗਿਆ, ਉਹਨਾਂ ਨੂੰ ਪਾਣੀ ਦੇ ਵਿੱਚ ਬਹਾ ਦਿੱਤਾ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਲਗਾਤਾਰ ਇਸ ਗੱਲ ਦੀ ਘੋਖ ਹੋ ਰਹੀ ਹੈ, ਪਰ ਹੁਣ ਪਹਿਲੀ ਸੁਣਵਾਈ ਦੇ ਚੱਲਦੇ ਨੋਟਿਸ ਜਾਰੀ ਕਰ ਦਿੱਤਾ ਗਿਆ ਔਰ ਨੋਟਿਸ ਤੋਂ ਬਾਅਦ ਹੁਣ ਅਗਲੀ ਤਰੀਕ ਨੌ ਅਪ੍ਰੈਲ ਦੀ ਪਾ ਦਿੱਤੀ ਗਈ ਹੈ ਔਰ ਇਸੇ ਦੇ ਚੱਲਦੇ ਹੁਣ ਅਗਲੀ ਸੁਣਵਾਈ ਦੀ ਉਡੀਕ ਕੀਤੀ ਜਾ ਰਹੀ ਹੈ। ਖੈਰ, ਜਥੇਦਾਰ ਭਾਈ gurdev singh kaunke ਕਥਿਤ ਕਤਲ ਮਾਮਲਾ ਜਿਹੜਾ ਹੈ, ਉਹ ਸੁਣਵਾਈ ਦੇ ਆਧਾਰ ਦੇ ਉੱਤੇ ਹੁਣ ਲੜਿਆ ਜਾਵੇਗਾ। ਹਾਲਾਂਕਿ ਇਸ ਮਾਮਲੇ ਨੂੰ ਤੀਹ ਤੋਂ ਬੱਤੀ ਸਾਲ ਲੰਘ ਚੁੱਕੇ ਨੇ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਹੋ ਜਿਹੇ ਕਈ ਮਾਮਲੇ ਨੇ ਜਿਹੜੇ ਅਜੇ ਤੱਕ ਫਾਈਲਾਂ ਜਿਨ੍ਹਾਂ ਦੀਆਂ ਦੱਬੀਆਂ ਹੋਈਆਂ ਨੇ, ਜਿਨ੍ਹਾਂ ਦੇ ਇਨਸਾਫ ਨਹੀਂ ਮਿਲੇ। ਐਨੇ ਲੋਕ ਨੇ, ਐਨੇ ਸਿੱਖ ਕੌਮ ਦੇ ਬਹਾਦਰ ਯੋਧੇ ਨੇ ਜਿਹੜੇ ਜਾਣ ਬੁੱਝ ਕੇ ਇਸ ਤਰ੍ਹਾਂ ਮੌਤ ਦੇ ਘਾਟ ਉਤਾਰ ਦਿੱਤੇ ਗਏ, ਪਰ ਅਜੇ ਤੱਕ ਉਹਨਾਂ ਦੇ ਮਾਮਲੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਮਾਮਲੇ ਦੱਬੇ ਹੋਏ ਨੇ। ਖੈਰ, bhai gurdev singh kaunke ਕਥਿਤ ਕਤਲ ਮਾਮਲਾ ਜਿਹੜਾ ਆ, ਉਹ ਹੁਣ ਸੁਣਵਾਈ ਦੇ ਲਈ ਅਦਾਲਤ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ ਔਰ ਇਸ ਨੋਟਿਸ ਦੇ ਆਧਾਰ ਦੇ ਉੱਤੇ ਕੀ ਫੈਸਲਾ ਲਿਆ ਜਾਂਦਾ ਅਗਲੀ ਸੁਣਵਾਈ ਦੇ ਵਿੱਚ, ਉਹ ਦੇਖਣਾ ਹੋਵੇਗਾ। ਔਰ ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.